ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਾਰੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਔਰ ਸਾਰਾ ਮੀਡੀਆ ਇੱਥੋਂ ਵੀ ਤੇ ਸਾਰੇ ਚੈਨਲ ਜਲੰਧਰ ਤੋਂ ਵੀ ਤੁਹਾਡਾ ਸਵਾਗਤ ਹੈ। ਤੁਸੀਂ ਛੋਟੇ ਜਿਹੇ ਸੱਦੇ ਤੇ ਹਾਜ਼ਰ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰਾ, ਮੈਂ ਤੁਹਾਨੂੰ ਇੱਥੇ ਅੱਜ ਬੁਲਾਉਣ ਦੀ ਖੇਚਲ ਜਿਹੜੀ ਕੀਤੀ ਹੈ, ਉਹਦੇ 'ਚ ਮੈਂ ਜਿਹੜੀਆਂ ਸਾਡੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਹੋਈਆਂ, ਉਹਦੇ ਵਿੱਚ ਮੇਰੇ ਹਲਕੇ ਦੇ ਲੋਕਾਂ ਨੇ ਕਿਵੇਂ ਮਤਲਬ ਦੂਸਰੀਆਂ ਪਾਰਟੀਆਂ ਦੇ ਮੁਕਾਬਲੇ ਮੇਰਾ ਡਟ ਕੇ ਸਾਥ ਦਿੱਤਾ, ਉਹਦੇ ਵਾਸਤੇ ਮੈਂ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ, ਆਪਣੇ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ ਕਰਨ ਵਾਸਤੇ ਔਰ ਉਹਨਾਂ ਨੂੰ ਹੋਰ ਬੂਸਟ ਕਰਨ ਵਾਸਤੇ ਜਿਹੜਾ ਉਹ ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਵੀ ਉਹਨਾਂ ਨੇ ਇਸ ਇੱਕ ਕਿਸਮ ਦੀ ਜਿਹੜੀ ਨਕੋਦਰ ਹਲਕੇ ਦੇ ਵਿੱਚ ਇੱਕ ਪਾਸੜ ਹਨੇਰੀ ਆਈ ਸੀ, ਉਹਦਾ ਡਟ ਕੇ ਮੁਕਾਬਲਾ ਕੀਤਾ ਔਰ ਉਸ ਡਟ ਕੇ ਕੀਤੇ ਹੋਏ ਮੁਕਾਬਲੇ ਦੇ ਚੱਲਦੇ ਅਸੀਂ ਸੱਤ ਪਾਰਟੀਆਂ ਇੱਕ ਪਾਸੇ ਔਰ ਆਮ ਆਦਮੀ ਪਾਰਟੀ ਇਕੱਲੀ ਇੱਕ ਪਾਸੇ ਹੋਣ ਤੇ ਅਸੀਂ ਉਹਦੇ ਵਿੱਚੋਂ ਜੇਤੂ ਹੋ ਕੇ ਨਿਕਲੇ ਹਾਂ ਔਰ ਸਿਰਫ 240 ਵੋਟਾਂ ਜੇ ਸਾਨੂੰ ਹੋਰ ਮਿਲਦੀਆਂ ਤਾਂ ਅਸੀਂ 6 ਬਲਾਕ ਸੰਮਤੀਆਂ ਜਿਹੜੀਆਂ ਨਾ ਉਹ ਹੋਰ ਜਿੱਤ ਦਰਜ ਕਰ ਸਕਦੇ ਸੀ। ਔਰ ਮੈਂ ਤੁਹਾਨੂੰ ਜਿਹੜੀ ਉਹ ਡਿਟੇਲ ਵਾਈਜ਼ ਦੱਸਣਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਕਿ ਜਿਹੜੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਦੀਆਂ ਚੋਣਾਂ ਨੇ, ਉਹਦੇ ਵਿੱਚ ਟੋਟਲ ਹਲਕੇ ਦੇ ਵਿੱਚ ਜਿਹੜੀ ਤਕਰੀਬਨ 48% ਵੋਟ ਪੋਲ ਹੋਈ ਸੀ ਔਰ ਉਹਦੇ ਵਿੱਚੋਂ 25,951 ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ ਔਰ 19,356 ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਮਿਲੀਆਂ ਔਰ 6123 ਵੋਟਾਂ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਤੇ 6128 ਵੋਟਾਂ ਬਸਪਾ ਨੂੰ ਮਿਲੀਆਂ ਔਰ ਆਜ਼ਾਦ ਉਮੀਦਵਾਰ ਜਿਹੜੇ ਨੇ ਇਹਨਾਂ ਨੇ ਖੜ੍ਹੇ ਕੀਤੇ ਸੀ, 6154 ਵੋਟਾਂ ਉਹਨਾਂ ਨੂੰ ਮਿਲੀਆਂ। ਕਹਿਣ ਦੇ ਮੁਕਾਬਲੇ ਮੇਰਾ ਮਤਲਬ ਇਹ ਆ ਕਿ ਮੈਂ ਤੁਹਾਡੇ ਨਾਲ ਪੋਸਟਰ ਸਾਂਝੇ ਕਰਨੇ ਚਾਹੁੰਦੀ ਹਾਂ। ਇਹ ਜਿਹੜਾ ਪਾਰਟੀਆਂ ਦੀ ਆਈਡੀਓਲੋਜੀ ਦਾ ਤੇ ਪਾਰਟੀਆਂ ਦੇ ਏਜੰਡੇ ਦਾ ਤੇ ਪਾਰਟੀਆਂ ਦੀ ਸੋਚ ਕੀ ਹੈ ਲੋਕਾਂ ਦੇ ਪ੍ਰਤੀ, ਪਾਰਟੀਆਂ ਦੇ ਪ੍ਰਤੀ ਉਹਨਾਂ ਦੀ ਕਿੰਨੀ ਕੁ ਵਫਾਦਾਰੀ ਆ, ਇਹ ਉਹਦੀ ਜਿਉਂਦੀ ਜਾਗਦੀ ਤਸਵੀਰ ਆ ਕਿ ਕਿਵੇਂ ਸੱਤ ਪਾਰਟੀਆਂ ਇਹਨਾਂ ਨੇ ਇੱਕ ਨੁਕਾਤੀ ਪ੍ਰੋਗਰਾਮ ਬਣਾਇਆ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਰਿਆਂ ਨੇ, ਸੱਤ ਪਾਰਟੀਆਂ ਨੇ ਮਿਲ ਕੇ, ਜਿਨ੍ਹਾਂ ਨੇ ਹਿੱਸੇਦਾਰੀਆਂ ਕੀਤੀਆਂ, ਜਿਨ੍ਹਾਂ ਨੇ ਵੰਡ ਕੇ ਜਿਹੜੀਆਂ ਉਹ ਸੀਟਾਂ ਇੱਥੇ ਪੂਰੇ ਹਲਕੇ ਦੇ ਵਿੱਚ ਲੜੀਆਂ। ਵੰਡ ਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸਾਂ ਕਿ 14 ਜ਼ੋਨ ਜਿਹੜੇ ਸੰਮਤੀ ਦੇ ਨੇ, ਉਹ ਜ਼ੋਨ ਨੇ ਜਿੱਥੇ ਸੱਤਾਂ ਪਾਰਟੀਆਂ ਨੇ ਇੱਕ ਇੱਕ ਕੈਂਡੀਡੇਟ ਖੜ੍ਹਾ ਕਰਕੇ ਦੂਸਰਾ ਮੁਕਾਬਲੇ ਦੇ ਵਿੱਚ ਕੋਈ ਕੈਂਡੀਡੇਟ ਖੜ੍ਹਾ ਨਹੀਂ ਕੀਤਾ, ਜਿਹਦੇ ਵਿੱਚੋਂ ਆਲੋਵਾਲ, ਹੇਰਾਂ, ਆਦੀ, ਨੂਰਪੁਰ, ਗਾਂਧਰਾ, ਉੱਥੇ ਸਿਰਫ ਕਾਂਗਰਸ ਨੇ ਆਪਣਾ ਉਮੀਦਵਾਰ ਦਿੱਤਾ, ਕਿਸੇ ਹੋਰ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਦਿੱਤਾ। ਇੱਦਾਂ ਹੀ ਜਿਹੜੇ ਸ਼ੰਕਰ ਜ਼ੋਨ ਸੀਗਾ ਸਾਡਾ, ਸ਼ੰਕਰ, ਰਸੂਲਪੁਰ ਤੇ ਖਾਨਪੁਰ ਢੱਡਾ, ਇਹਦੇ ਵਿੱਚ ਜਿਹੜੇ ਆਜ਼ਾਦ ਉਮੀਦਵਾਰਾਂ ਦੇ ਮੁਕਾਬਲੇ ਵਿੱਚ ਕਿਸੇ ਪਾਰਟੀ ਨੇ ਜਿਹੜਾ ਆਪਣਾ ਕੈਂਡੀਡੇਟ ਨਹੀਂ ਦਿੱਤਾ। ਔਰ ਇਹਦੇ ਨਾਲ ਹੀ ਜਿਹੜਾ ਅਗਲਾ ਸਾਡਾ ਆ ਜਾਂਦਾ ਬਾਠ ਕਲਾਂ, ਉੱਥੇ ਬੀਐਸਪੀ ਦੇ ਮੁਕਾਬਲੇ ਦੇ ਵਿੱਚ ਕਿਸੇ ਪਾਰਟੀ ਨੇ ਕੋਈ ਕੈਂਡੀਡੇਟ ਨਹੀਂ ਦਿੱਤਾ। ਇੱਦਾਂ ਹੀ ਸ਼ਮਸ਼ਾਬਾਦ, ਗੁਮਟਾਲੀ, ਤਲਵਣ, ਇਹਦੇ ਵਿੱਚ ਕਾਂਗਰਸ ਦੇ ਮੁਕਾਬਲੇ ਕਿਸੇ ਪਾਰਟੀ ਨੇ ਕੈਂਡੀਡੇਟ ਨਹੀਂ ਦਿੱਤਾ। ਇਸੇ ਤਰ੍ਹਾਂ ਹੀ ਕੋਟ ਬਾਦਲ ਖਾਂ ਤੇ ਚੂਹੇਕੀ, ਉਹਦੇ ਵਿੱਚ ਬੀਐਸਪੀ ਦੇ ਖਿਲਾਫ ਕਿਸੇ ਪਾਰਟੀ ਨੇ ਕੋਈ ਜਿਹੜਾ ਆਪਣਾ ਕੈਂਡੀਡੇਟ ਨਹੀਂ ਦਿੱਤਾ। ਮੇਰੇ ਕਹਿਣ ਦਾ ਮਤਲਬ ਸਿਰਫ ਇਹ ਆ ਕਿ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ ਵਿਰੋਧੀਆਂ ਨੇ ਹਰ ਇੱਕ ਅਸੂਲ ਜਿਹੜਾ ਉਹ ਛਿੱਕੇ ਟੰਗ ਕੇ ਇੱਕ ਨਾਪਾਕ ਜਿਹਾ ਖੁੱਲ੍ਹਮ ਖੁੱਲ੍ਹਾ, ਇੱਕ ਤਾਂ ਹੁੰਦਾ ਨਾ ਕਿ ਅੰਦਰ ਖਾਤੇ ਕੋਈ ਇਹਨਾਂ ਨੇ ਗੱਠਜੋੜ ਕੀਤਾ ਹੋਵੇ, ਖੁੱਲ੍ਹਮ ਖੁੱਲ੍ਹਾ ਗੱਠਜੋੜ ਜਿਹੜਾ ਉਹ ਕੀਤਾ, ਜਿਹਦੇ ਤੋਂ ਮੈਂ ਹੈਰਾਨ ਹੋ ਗਈ ਕਿ ਤੁਸੀਂ ਇੰਨੀ ਮਤਲਬ ਪਰਸਨਲੀ ਤੁਸੀਂ ਅਟੈਕ ਜਿਹੜੇ ਉਹ ਕਰਦੇ ਹੋ ਕਿ ਤੁਹਾਨੂੰ ਆਪਣੀਆਂ ਪਾਰਟੀਆਂ ਦੀ ਆਈਡੀਓਲੋਜੀ ਨਾਲ ਕੋਈ ਮਤਲਬ ਨਹੀਂ ਹੈ, ਪਾਰਟੀਆਂ ਵੱਖਰ ਵੱਖਰੀਆਂ ਬਣੀਆਂ ਕਿਉਂ ਆ ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਕਿਸੇ ਨੂੰ ਪੰਥ ਦਾ ਕੋਈ ਮਤਲਬ ਨਹੀਂ ਬਣਿਆ। ਇੱਥੇ ਸਭ ਤੋਂ ਵੱਡੇ ਪੰਥਕ ਹਿਤੈਸ਼ੀ ਜਿਹੜੇ ਉਹਨਾਂ ਨੇ ਕਾਂਗਰਸ ਨੂੰ ਵੋਟ ਪਾਉਣ ਦੀ ਸ਼ਰੇਆਮ ਅਪੀਲ ਕੀਤੀ ਔਰ ਸ਼ਰੇਆਮ ਲੋਕਾਂ ਦੇ ਕੋਲੋਂ, ਆਪਣੇ ਸਪੋਰਟਰਾਂ ਦੇ ਕੋਲੋਂ ਕਾਂਗਰਸ ਨੂੰ ਵੋਟਾਂ ਪਵਾਈਆਂ ਤੇ ਸਾਂਝੇ ਪੋਸਟਰ ਛਾਪ ਕੇ। ਮੇਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ ਤੁਸੀਂ, ਇਹ ਸਾਂਝੇ ਪੋਸਟਰ ਛਾਪੇ ਗਏ ਆ ਜਿਹਦੇ ਵਿੱਚ ਜਿੱਥੇ ਜਿੱਥੇ ਕੋਈ ਕੈਂਡੀਡੇਟ ਖੜਾ ਸੀ ਉਹਦੇ ਹੱਕ ਦੇ ਵਿੱਚ ਜਿਹੜਾ ਉਹ ਸਾਂਝਾ ਅਪੀਲ ਕੀਤੀ ਗਈ ਆ। ਔਰ ਜੇ ਇਹਦੇ ਵਿੱਚ ਜਿਹੜੀਆਂ ਸਾਂਝੀਆਂ ਪਾਰਟੀਆਂ ਨੇ, ਇਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਇੱਕ ਜਿਹੜਾ ਜਿਹਨੂੰ ਆਜ਼ਾਦ ਦਾ ਨਾਮ ਦਿੱਤਾ ਗਿਆ ਆ, ਉਹ ਜਿਹੜਾ ਸਾਡਾ ਵੱਡੇ ਪੰਥਕ ਆਗੂ ਜਿਹੜੇ ਸਿਰਫ ਪੰਥ ਦਾ ਕਰਕੇ ਪਾਰਟੀ ਨੂੰ ਦਗਾ ਦੇ ਕੇ ਨਿਕਲ ਗਏ ਸੀ ਸੁਧਾਰ ਲਹਿਰ ਬਣਾਉਣ ਵਾਸਤੇ, ਉਹਨਾਂ ਨੇ 6 ਸੀਟਾਂ ਦੇ ਉੱਤੇ ਕਾਂਗਰਸ ਦੇ ਨਾਲ ਸਮਝੌਤਾ ਕੀਤਾ ਤੇ ਸ਼ਰੇਆਮ ਜਿਹੜੀਆਂ ਉਹ ਕਾਂਗਰਸ ਨੂੰ ਵੋਟ ਪਾਉਣ ਦੀ ਅਪੀਲ ਕੀਤੀ, ਜਿਹੜੀ ਸਾਡੇ ਮੇਰੇ ਰੂਬਰੂ ਮੱਥੇ ਲੱਗੇ ਉਹ ਲੋਕ ਜਿਨ੍ਹਾਂ ਨੇ ਮਤਲਬ ਅਕਾਲੀ ਦਲ ਨੇ ਕਾਂਗਰਸ ਨੂੰ ਵੋਟ ਪਾਉਣ ਦਾ ਜਿਹੜਾ ਕਬੂਲਿਆ ਸਾਰਾ ਕੁਝ। ਔਰ ਇਸੇ ਤਰ੍ਹਾਂ ਹੀ ਮੰਜੇ ਦੇ ਨਾਲ ਪੰਜਾ, ਸਾਡੇ ਵਡਾਲਾ ਸਾਹਿਬ ਤੇ ਕਾਂਗਰਸ, ਜਿਹੜੇ ਕਾਂਗਰਸ ਦੀ ਤੇ ਜਿਹੜੀ ਅਕਾਲੀ ਦਲ ਦੀ ਜਾਂ ਪੰਥ ਦੀ ਆਪਸ ਵਿੱਚ ਆਈਡੀਓਲੋਜੀ ਦੂਰ ਦੂਰ ਤੱਕ ਨਹੀਂ ਮਿਲਦੀ। ਮਤਲਬ ਇੱਕ ਇਹ ਦੋਨੋਂ ਵਿਰੋਧੀ ਧਿਰਾਂ ਨੇ ਜਿਹੜੀਆਂ ਚੁੰਬਕ ਦੇ ਦੋ ਪਾਸਿਆਂ ਦੀ ਤਰ੍ਹਾਂ ਇੱਕ ਪਾਸੇ ਨੂੰ ਧੱਕਦੀਆਂ ਨੇ, ਲੇਕਿਨ ਇੱਥੇ ਜਾਤੀ ਜਿਹੜਾ ਹਮਲਾ ਕਰਦੇ ਹੋਏ ਇਹ ਦੋਨੋਂ ਇਕੱਠੇ ਹੋਏ, ਸਾਂਝੇ ਪੋਸਟਰ ਲੱਗੇ, ਮੰਜਾ ਤੇ ਪੰਜੇ ਦੇ ਸਾਂਝੇ ਪੋਸਟਰ ਲੱਗੇ। ਇਸੇ ਤਰ੍ਹਾਂ ਹੀ ਬੀਐਸਪੀ ਨੇ ਸਾਂਝੇ ਪੋਸਟਰ ਲਾਏ। ਇਸੇ ਤਰ੍ਹਾਂ ਹੀ ਇਹ ਲਿਖਦੇ ਕੀ ਨੇ, ਕਾਂਗਰਸ, ਕਮਿਊਨਿਸਟ ਤੇ ਬੀਐਸਪੀ। ਇੱਥੇ ਮੈਨੂੰ ਹੈਰਾਨੀ ਜਿਹੜੀ ਸਭ ਤੋਂ ਵੱਡੀ ਹੋਈ ਆ ਉਹ ਇਹ ਹੋਈ ਕਿ ਮੈਂ ਬਹੁਤ ਜ਼ਿਆਦਾ ਰਿਗਾਰਡ ਕਰਦੀ ਹਾਂ ਕਮਿਊਨਿਸਟ ਲੀਡਰਾਂ ਦਾ, ਔਰ ਸ਼ੁਰੂ ਤੋਂ ਲੈ ਕੇ ਜਦੋਂ ਕੁ ਦੀ ਮੈਨੂੰ ਸੁਰਤ ਆਈ ਆ, ਜਦੋਂ ਕੁ ਦਾ ਮੈਨੂੰ ਰਾਜਨੀਤੀ ਦੀ ਸਮਝ ਆਈ ਆ, ਔਰ ਮੈਂ ਇਹ ਦੇਖਦੀ ਆ ਰਹੀ ਹਾਂ ਕਿ ਕਮਿਊਨਿਸਟ ਜਿਹੜੇ ਨੇ ਉਹ ਚਾਹੇ ਦੇਸ਼ ਦਾ ਕੋਈ ਇਹੋ ਜਿਹਾ ਮੁੱਦਾ ਹੋਵੇ, ਚਾਹੇ ਪੰਜਾਬ ਦਾ ਮੁੱਦਾ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਜਿਹੜਾ ਆਮ ਜਨਤਾ ਦੇ ਖਿਲਾਫ, ਆਮ ਲੋਕਾਂ ਦੇ ਖਿਲਾਫ, ਲੇਬਰ ਕਲਾਸ ਦੇ ਖਿਲਾਫ ਜਾਂ ਸਿਧਾਂਤਾਂ ਦੀ ਪਾਰਟੀ ਜਿਹਨੂੰ ਮੈਂ ਕਹਿ ਸਕਦੀ ਹਾਂ ਕਿ ਬੇਸ਼ੱਕ ਉਹ ਛੋਟੀ ਸੀ ਪਰ ਆਪਣੇ ਸਿਧਾਂਤਾਂ ਤੇ ਹਮੇਸ਼ਾ ਕਾਇਮ ਰਹਿੰਦੇ ਸੀ, ਉਹਨਾਂ ਨੇ ਵੀ ਇੱਥੇ ਇਹਨਾਂ ਦਾ ਕਾਂਗਰਸ ਦਾ ਗੱਠਜੋੜ ਦਾ ਸਾਥ ਦਿੱਤਾ। ਇਹ ਮੇਰੇ ਲਈ ਹੈਰਾਨ ਕਰਨ ਵਾਲੀ ਗੱਲ ਵੀ ਆ। ਔਰ ਮੈਂ ਇੱਥੇ ਇਹ ਵੀ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਜਿਹੜੀਆਂ ਉਹ ਟਿਕਟਾਂ ਦਿੱਤੀਆਂ, ਬੀਐਸਪੀ ਨੂੰ ਦਿੱਤੀਆਂ, ਬਾਗੀਆਂ ਨੂੰ ਦਿੱਤੀਆਂ, ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੀਆਂ, ਬੀਜੇਪੀ ਨੂੰ ਦਿੱਤੀਆਂ ਔਰ ਕਾਂਗਰਸ ਆਪਣੇ ਤੌਰ ਤੇ ਵੀ ਲੜੀ, ਤੇ ਫਿਰ ਇਹਨਾਂ ਪੋਸਟਰਾਂ ਦੇ ਵਿੱਚੋਂ ਕਮਿਊਨਿਸਟਾਂ ਦਾ ਨਿਸ਼ਾਨ ਕਿਉਂ ਗਾਇਬ ਹੈ? ਪੂਰੇ ਹਲਕੇ ਦੇ ਵਿੱਚ ਇੱਕ ਵੀ ਸੀਟ ਜਿਹੜੀ ਆ, ਉਹ ਕਮਿਊਨਿਸਟਾਂ ਨੂੰ, ਕਾਮਰੇਡਾਂ ਨੂੰ ਕਿਉਂ ਨਹੀਂ ਦਿੱਤੀ ਗਈ? ਕੀ ਇਹ ਮਤਲਬ ਵਰਤ ਹੋਣ ਦਾ ਇੱਕ ਬਹੁਤ ਲੁਕਵਾਂ ਜਿਹਾ ਢੰਗ ਨਹੀਂ ਸੀਗਾ ਕਿ ਉਹਨਾਂ ਨੇ ਆਪਣਾ ਹੱਕ ਕਿਉਂ ਨਹੀਂ ਜਤਾਇਆ? ਇੱਕ ਅੱਧੀ ਸੀਟ ਜਾਂ ਇੱਕ ਦੋ ਸੀਟਾਂ ਉਹਨਾਂ ਨੂੰ ਵੀ ਆਪਣੀ ਇੱਥੇ ਡਿਮਾਂਡ ਕਰਨੀ ਚਾਹੀਦੀ ਸੀ, ਉਹਨਾਂ ਨੂੰ ਵੀ ਹੱਕ ਬਣਦਾ ਕਿ ਉਹ ਵੀ ਨਿਸ਼ਾਨ ਤੇ ਆਪਣੇ ਦੇ ਉੱਤੇ ਲੜਨ। ਇਹ ਇੱਕ ਅਜੀਬ ਚੀਜ਼ ਹੋਈ ਹੈ ਜੀ। ਔਰ ਇਸ ਤੋਂ ਇਲਾਵਾ ਮੈਨੂੰ ਸਮਝ ਨਹੀਂ ਆਈ ਕਿ ਵੀ ਇੰਨੀ ਕਿਹੜੀ ਜਾਤੀ ਦੁਸ਼ਮਣੀ ਹੁੰਦੀ ਆ। ਮੈਂ ਤੁਹਾਡੇ ਸਾਹਮਣੇ ਸਾਰਾ ਵੀ ਦੱਸੂੰਗੀ ਕਿ ਇਹ ਸਭ ਕੁਝ ਕਰਨ ਦੇ ਬਾਵਜੂਦ ਜਿਹੜਾ ਸਾਡਾ ਸਾਹਮਣਾ, ਜਿਹੜਾ ਪ੍ਰੈਸ ਦੇ ਵਿੱਚ, ਸਾਰੀ ਨਕੋਦਰ ਦੀ ਪ੍ਰੈਸ ਵੀ ਇੱਥੇ ਖੜੀ ਆ, ਪ੍ਰੈਸ ਦੇ ਵਿੱਚ ਜਿਹੜਾ ਨੋਟ ਤੇ ਫੋਟੋ ਦਿੱਤੀ ਗਈ ਸੀ, ਉਹਦੇ ਵਿੱਚ ਕਾਂਗਰਸ ਤੇ ਬੀਐਸਪੀ ਦਾ ਸਮਝੌਤਾ ਜਿਹੜਾ ਉਹ ਕਬੂਲਿਆ ਗਿਆ ਸੀ। ਔਰ ਉਸ ਕਬੂਲਨਾਮੇ ਦੇ ਵਿੱਚ ਕਾਂਗਰਸ ਤੇ ਬੀਐਸਪੀ ਆਮ ਆਦਮੀ ਪਾਰਟੀ ਕੋਲੋਂ ਧੜੱਲੇ ਨਾਲ ਹਾਰਦੀ ਆ। ਦੋਨੋਂ ਰਲ ਕੇ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਆ ਉਹ ਮੁਕਾਬਲਾ ਨਹੀਂ ਕਰ ਸਕੇ, ਜਾਂ ਜੇ ਇਕੱਲੇ ਇਕੱਲੇ ਨੂੰ ਲਾਈਏ ਤੇ ਆਮ ਆਦਮੀ ਪਾਰਟੀ ਦੇ ਮੁਕਾਬਲੇ ਇੱਕ ਵੀ ਪਾਰਟੀ ਜਿਹੜੀ ਉਹ ਸਟੈਂਡ ਨਹੀਂ ਕਰਦੀ। ਇਨਫੈਕਟ 130 ਸਾਲ ਪੁਰਾਣੀ, ਜਿਹਨੇ ਆਪਣੀ ਸਾਖ ਦਾਅ ਤੇ ਲਾ ਕੇ ਇਹ ਜਿਹੜਾ ਬੀਐਸਪੀ ਦੇ ਨਾਲ ਸਮਝੌਤਾ ਕੀਤਾ। ਸਮਝੌਤੇ ਜਿਹੜੇ ਉਹ ਹੁੰਦੇ ਆਏ ਆ, ਚੱਲਦੇ ਰਹੇ ਆ, ਪਰ ਆਹ ਜਿਹੜਾ ਟਾਈਮ ਸੀ ਇਹ ਸਮਝੌਤਿਆਂ ਦਾ ਨਹੀਂ ਸੀਗਾ। ਇਹ ਟਾਈਮ ਜਿਹੜਾ ਸੀਗਾ ਇਹ ਸਭ ਦੀ ਪਾਰਟੀ ਦੀ ਆਪੋ ਆਪਣੀ ਕਾਰਜਕਾਰੀ ਦੇਖਣ ਦਾ ਟਾਈਮ ਸੀ, ਕਿਉਂਕਿ 27 ਦੀ ਇਲੈਕਸ਼ਨ ਹੈ ਅੱਗੇ। ਕਿਸੇ ਨੇ ਪਰਵਾਹ ਨਹੀਂ ਕੀਤੀ, ਉਹਨਾਂ ਨੇ ਸਿਰਫ ਇਹ ਦੇਖਿਆ ਕਿ ਇੱਕ ਮਹਿਲਾ ਆਮ ਘਰ ਦੀ ਕੈਂਡੀਡੇਟ ਜਿਹੜੀ ਐਮਐਲਏ ਬਣ ਕੇ ਸਾਰਿਆਂ ਦੇ ਸਾਹਮਣੇ ਆਈ ਆ, ਇਹ ਸਾਡੇ ਕਿਸੇ ਦੇ ਪੈਰ ਕਿਉਂ ਨਹੀਂ ਲੱਗਣ ਦਿੰਦੀ? ਪਿਛਲੇ 4 ਸਾਲ ਤੋਂ ਉਖਾੜ ਕੇ ਰੱਖੇ ਹੋਏ ਸੀ ਜਿਹੜੇ, ਉਹਨੂੰ ਉਖਾੜਨ ਵਾਸਤੇ, ਮੇਰੇ ਹੌਸਲੇ ਡੇਗਣ ਵਾਸਤੇ ਇਹ ਕੋਝੀ ਸਾਜ਼ਿਸ਼ ਕੀਤੀ ਗਈ। ਔਰ ਮੈਂ ਇਹ ਦੇਖਦੀ ਹਾਂ ਕਿ ਵੀ ਜੇ ਅੱਜ ਇਹਨਾਂ ਨੇ ਇਹ ਸਿਨੈਰੀਓ ਜਿਹੜਾ ਇਹ ਬਣਾਇਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਨਜ਼ਰ ਆਉਂਦਾ ਕਿ ਇਹ ਇਹੋ ਹੀ ਜਿਹੜੀ ਕਰਤੂਤ ਆ ਪੂਰੇ ਪੰਜਾਬ ਦੇ ਵਿੱਚ ਖੇਡਣਗੇ। ਮੈਂ ਆਪਣੀ ਪਾਰਟੀ ਨਾਲ ਵੀ ਗੱਲ ਕਰੂੰਗੀ ਕਿ ਇਹ ਇੱਕ ਐਸਾ ਇਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਆਮ ਆਦਮੀ ਪਾਰਟੀ ਨੂੰ, ਹਾਲਾਂਕਿ ਬਹੁਤ ਅੱਛੇ ਰਿਜ਼ਲਟ ਪੂਰੇ ਪੰਜਾਬ ਦੇ ਵਿੱਚ, ਬਹੁਤ ਸਾਰੇ ਬੁਲੰਦ ਹੌਸਲੇ ਨੇ ਪਾਰਟੀ ਦੇ ਸਾਰੇ ਆਗੂਆਂ ਦੇ, ਵਰਕਰਾਂ ਦੇ, ਸਭ ਦੇ। ਔਰ ਇਸੇ ਹੀ ਜਿਹੜੀ ਇਸੇ ਲੜੀ ਦੇ ਤਹਿਤ ਜਿਹੜਾ ਨਕੋਦਰ ਆ, ਉਹ ਉੱਥੇ ਵੀ ਆਗੂਆਂ ਦੇ, ਸਾਡੇ ਸਾਰਿਆਂ ਦੇ ਹੌਸਲੇ ਬੁਲੰਦ ਆ, ਕਿਉਂਕਿ ਅਸੀਂ ਇਹਨਾਂ ਦੇ ਨਾਲੋਂ ਪਿੱਛੇ ਨਹੀਂ। ਇਹਨਾਂ ਦੀ ਇਸ ਮੁਕਾਬਲੇ ਦੀ ਦੌੜ ਦੇ ਵਿੱਚ ਆਮ ਆਦਮੀ ਪਾਰਟੀ ਫਿਰ ਅੱਗੇ ਖੜੀ।
ਮੈਡਮ, ਤੁਸੀਂ ਸਵਾਲ ਖੜੇ ਕੀਤੇ, ਪਰ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਸਾਡੇ ਨਾਲ ਧੱਕੇ ਹੁੰਦੇ ਨੇ, ਸਾਡੇ ਨਾਲ ਪੂਰਾ ਧੱਕਾ ਜਿਹੜਾ ਇਸ ਚੋਣਾਂ 'ਚ ਕੀਤਾ।
ਐਂਡ ਇਨ ਫੈਕਟ ਕਾਗਜ਼ ਫੜ ਕੇ ਕਾਗਜ਼ ਪਾੜਨ ਵਾਲੀਆਂ ਵੀਡੀਓਜ਼ ਵੀ ਲਗਾਤਾਰ ਸਾਹਮਣੇ ਆਈਆਂ ਨੇ ਤੇ ਲਗਾਤਾਰ ਵਿਰੋਧੀ ਸਵਾਲ ਖੜੇ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਲਗਾਤਾਰ ਤਾਨਾਸ਼ਾਹੀ, ਡਿਕਟੇਟਰਸ਼ਿਪ ਜਿਹੜੀ ਉਹ ਕਰਦੀ ਨਜ਼ਰ ਆ ਰਹੀ ਹੈ।
ਮੈਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਆਪਣੇ ਹਲਕੇ ਵਾਸਤੇ ਕੀਤੀ ਸੀ, ਮੇਰੇ ਹਲਕੇ ਦੇ ਵਿੱਚ ਇੱਕ ਸਿੰਗਲ ਕੋਈ ਕਿਸੇ ਵਿਰੋਧੀ ਨੂੰ ਪੁੱਛ ਕੇ ਦੇਖ ਲਓ ਕਿ ਤੁਹਾਡੇ ਨਾਲ ਕਾਗਜ਼ਾਂ ਦੇ ਵਿੱਚ ਕਿਤੇ ਧੱਕਾ ਹੋਇਆ ਹੋਵੇ, ਤੁਹਾਡੇ ਨਾਲ ਸਕਰੂਟਨੀ ਦੇ ਵਿੱਚ ਕਿਸੇ ਧੱਕਾ ਹੋਇਆ ਹੋਵੇ, ਤੁਹਾਡੇ ਕਿਸੇ ਇੱਕ ਮੈਂਬਰ ਨੂੰ ਫੋਰਸ ਕੀਤਾ ਗਿਆ ਹੋਵੇ, ਕਿਸੇ ਪਾਸਿਓਂ ਦਬਾਅ ਪਾਇਆ ਹੋਵੇ ਕਿ ਤੁਸੀਂ ਆਪਣੇ ਕਾਗਜ਼ ਚੁੱਕ ਲਓ, ਕਿਸੇ ਆਜ਼ਾਦ ਨੂੰ ਮਤਲਬ ਕੀਤਾ ਹੋਵੇ। ਹਾਂ, ਇੱਕ ਸਿੰਗਲ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਹੈ ਕਿ ਇੱਕ 26 ਸਾਲ ਦਾ ਸਰਪੰਚ ਆ ਸਾਡਾ, ਜਿਹੜਾ ਬਾੜਾ ਸਿੱਧਪੁਰ ਤੋਂ, ਬਲਜੀਤ ਸਿੰਘ ਉਹਦਾ ਨਾਮ ਆ। 26 ਸਾਲ ਦਾ ਅੰਮ੍ਰਿਤਧਾਰੀ ਸਿੰਘ ਜਿਹੜਾ ਉਹ ਮੁੰਡਾ ਸਰਪੰਚ ਆ, ਉਹਨੂੰ ਵਡਾਲਾ ਸਾਹਿਬ ਨੇ ਇਮੋਸ਼ਨਲ ਬਲੈਕਮੇਲ ਕਰਕੇ ਪੰਥ ਦੇ ਨਾਮ ਦੇ ਉੱਤੇ ਸਾਡੇ ਸਰਪੰਚ ਨੂੰ ਆਪਣੇ ਹੱਕ ਦੇ ਵਿੱਚ ਕਰਕੇ ਉਹਨੂੰ ਆਜ਼ਾਦ ਤੌਰ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਾਈ। ਜਦੋਂ ਮੈਂ ਫੋਨ ਤੇ ਰਾਬਤਾ ਕੀਤਾ, ਬੱਚਾ ਆ, ਮੇਰਾ ਫਰਜ਼ ਬਣਦਾ ਸੀ ਕਿ ਮੈਂ ਉਹਦੇ ਨਾਲ ਰਾਬਤਾ ਕਰਦੀ, ਮੈਨੂੰ ਸਮਝਾਉਂਦੀ ਕਿ ਤੂੰ ਸਰਪੰਚ ਬਣਿਆ, ਤੂੰ ਆਪਣੀ ਸਰਪੰਚੀ ਨੂੰ ਜਿਹੜਾ ਉਹ ਸਹੀ ਢੰਗ ਦੇ ਨਾਲ ਚਲਾ, ਤੇਰੀ ਜ਼ਿੰਦਗੀ ਅੱਗੇ ਪਈ ਆ, ਸਰਪੰਚੀ 'ਚ ਕਾਮਯਾਬ ਹੋਏਗਾ ਤੂੰ, ਅੱਗੇ ਵੀ ਕਾਮਯਾਬ ਹੋਏਗਾ। ਔਰ ਉਸ ਪਰਸਨ ਨੇ ਜਿਹੜੀ ਮੈਨੂੰ ਗੱਲ ਉਸ ਸਰਪੰਚ ਨੇ ਕਹੀ ਹੈ, ਤੁਸੀਂ ਹੈਰਾਨ ਹੋ ਜਾਓਗੇ। ਉਹ ਕਹਿੰਦਾ ਜੀ ਮੈਨੂੰ ਵਡਾਲਾ ਸਾਹਿਬ ਨੇ ਸਹੁੰ ਖਵਾ ਦਿੱਤੀ ਆ, ਮੈਂ ਹੁਣ ਆਪਣੇ ਕਾਗਜ਼ ਨਹੀਂ, ਮੈਂ ਪਿੱਛੇ ਨਹੀਂ ਹਟ ਸਕਦਾ। ਮਤਲਬ ਇੰਨੀਆਂ ਘਟੀਆ ਕਰਤੂਤਾਂ, ਸੌਹਾਂ ਖਿਲਾਓ ਆਪਣੇ ਪੁੱਤਾਂ ਪੋਤਿਆਂ ਨੂੰ ਤੁਸੀਂ ਪੰਥ ਦੀਆਂ, ਤੁਸੀਂ ਮਤਲਬ ਦੂਜਿਆਂ ਦੇ ਬੱਚਿਆਂ ਨੂੰ ਇਹ ਕੰਮ ਜਾਣਾ ਹੀ ਨਹੀਂ ਇੱਥੋਂ। ਤੁਸੀਂ ਗਰਮ ਧਾਰਾਵਾਂ ਦੇ ਨਾਲ ਜੋੜਦੇ ਹੋ, ਗਰਮ ਗਰਮ ਦਲਾਂ ਦੇ ਨਾਲ ਜੋੜਦੇ ਹੋ ਤੁਸੀਂ ਬੱਚਿਆਂ ਦੇ ਲੋਕਾਂ ਨੂੰ। ਇੱਕ 26 ਸਾਲ ਦਾ ਬੱਚਾ ਜਿਹੜਾ ਸਰਪੰਚ ਬਣਿਆ ਹੁਣੇ, ਉਹਦੇ ਨਾਲ ਇਹ ਜਿਹੜੀ ਹਰਕਤ ਕੀਤੀ ਗਈ, ਹੋ ਸਕਦਾ ਕੱਲ੍ਹ ਨੂੰ ਉਹਨੂੰ ਦਬਾਅ ਪਾ ਕੇ ਮੁਕਰਾ ਵੀ ਲਿਆ ਜਾਵੇ। ਮੈਂ ਇਹ ਤੋਂ ਵੀ ਮੈਨੂੰ ਇਹ ਨਹੀਂ ਹੈਗਾ, ਹੋ ਸਕਦਾ ਮੁਕਰਾ ਲਿਆ ਜਾਵੇ, ਪਰ ਮੈਂ ਆਪਣੇ ਜ਼ਮੀਰ ਤੇ ਹੱਥ ਰੱਖ ਕੇ ਮੈਂ ਤੁਹਾਡੇ ਸਾਹਮਣੇ ਇਹ ਗੱਲ ਜਿਹੜੀ ਆ ਐਕਸੈਪਟ ਕਰਦੀ ਕਿ ਮੇਰੇ ਨਾਲ ਫੋਨ ਤੇ ਉਸ ਬੱਚੇ ਨੇ ਇਹ ਗੱਲ ਕੀਤੀ ਕਿ ਮੈਨੂੰ ਸਹੁੰ ਖਵਾ ਦਿੱਤੀ ਆ, ਇਸ ਕਰਕੇ ਮੈਂ ਹੁਣ ਪਿੱਛੇ ਨਹੀਂ ਹਟ ਸਕਦਾ, ਮੈਂ ਗੁਰੂ ਸਾਹਿਬ ਦੀ ਸਹੁੰ ਖਾਧੀ।
ਮੈਡਮ, ਬੀਐਸਪੀ ਵੱਲੋਂ ਵੀ ਜਿਹੜੇ ਹੈਗੇ ਵੱਡੇ ਆਰੋਪ ਲਗਾਏ ਜਾ ਰਹੇ ਹੈਗੇ, ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਜੋ ਕੋਈ ਜਿਹੜਾ ਲੱਗਦਾ ਦੋਸ਼ ਸਰਕਾਰ ਤੇ ਵੀ, ਤੁਹਾਡੇ ਤੇ ਵੀ ਲਾਉਂਦੇ, ਧਰਨਾ ਵੀ ਲੱਗਾ ਹੋਇਆ, ਕੱਲ੍ਹ ਦਾ ਵੀ ਲੱਗਾ ਸੀ ਵੀ ਜਿਹੜਾ ਆ ਤੁਹਾਡੀ ਸ਼ਹਿ ਤੇ ਐਸਡੀਐਮ ਸਾਹਿਬ ਨੇ ਜਿਹੜਾ ਹਾਰੀ ਹੋਈ ਕੈਂਡੀਡੇਟ ਨੂੰ ਤੁਹਾਡੀ
ਜੀ। ਮੈਨੂੰ ਐ ਦੱਸੋ ਤੁਸੀਂ ਕਿ ਵੀ ਤੁਸੀਂ ਸਾਰੀ ਪ੍ਰੈਸ ਸਾਰੇ ਵਿੱਚ ਵਿਚਰ ਰਹੇ ਸੀ, ਤੁਸੀਂ ਕਿਤੇ ਮੇਰੀ ਸ਼ਮੂਲੀਅਤ ਨਜ਼ਰ ਦੇਖੀ? ਤੁਸੀਂ ਮੇਰਾ ਸਾਇਆ ਵੀ ਨੇੜੇ ਤੇੜੇ ਕਿਤੇ ਦੇਖਿਆ ਹੋਵੇ? ਪੂਰੀ ਇਲੈਕਸ਼ਨ ਦੇ ਦੌਰਾਨ ਸਿਵਾਏ ਮੈਂ ਆਪਣੀਆਂ ਜਿਹੜੀਆਂ ਮੇਰੀਆਂ ਸੰਮਤੀ ਵਾਈਜ਼ ਮੀਟਿੰਗ ਸੀ, ਉਸ ਤੋਂ ਇਲਾਵਾ ਖੁੱਲ੍ਹਾ ਛੱਡਿਆ ਗਿਆ ਸੀ ਪ੍ਰਸ਼ਾਸਨ ਨੂੰ। ਜੇ ਮੇਰਾ ਕਿਤੇ ਕਸੂਰ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਆ। ਜੇ ਪ੍ਰਸ਼ਾਸਨ ਦੇ ਵਿੱਚ ਕੀ ਚੱਲਦਾ, ਕਿੱਦਾਂ ਉਹਨਾਂ ਨੇ ਰਿਜ਼ਲਟ ਜਿਹੜਾ ਡਿਕਲੇਅਰ ਕੀਤਾ, ਕੀ ਕੀਤਾ, ਸਾਨੂੰ ਸਿਰਫ ਰਿਜ਼ਲਟ ਮਿਲਿਆ, ਰਿਜ਼ਲਟ ਦੇ ਮੁਤਾਬਕ ਅਸੀਂ ਜਿੱਤੇ ਹੋਏ ਸੀ। ਅਸੀਂ ਆਪਣਾ ਜਿੱਤ ਦਾ ਜਿਹੜਾ ਸਰਟੀਫਿਕੇਟ ਜਿਹੜਾ ਰਾਤ ਨੂੰ ਸ਼ੀਟ ਜਿਹੜੀ ਆ ਉਹ ਕੱਢੀ ਜਾਂਦੀ ਹੈ ਸੰਮਤੀਆਂ ਦੀ, ਉਹਦੇ ਮੁਤਾਬਕ ਅਸੀਂ ਜੇਤੂ ਸੀ, ਅਸੀਂ ਆਪਣਾ ਸਰਟੀਫਿਕੇਟ ਜਿਹੜਾ ਰਿਸੀਵ ਕਰ ਲਿਆ। ਹੁਣ ਅੱਗੇ ਉਹਨਾਂ ਦਾ ਕੀ, ਉਹ ਤਾਂ ਬਹੁਤ ਸਾਰੀਆਂ ਚੀਜ਼ਾਂ, ਕੋਈ ਗੱਲ ਨਹੀਂ, ਅਗਲੇ ਆਪਣੇ ਚਲੇ ਜਾਣ ਅਪੀਲ ਦੇ ਵਿੱਚ, ਉੱਥੋਂ ਕਰ ਲੈਣ। ਔਰ ਬਹੁਤ ਸਾਰੀਆਂ ਐਸੀਆਂ ਸੀਟਾਂ ਜਿੱਥੇ ਅਸੀਂ ਦੋ ਦੋ, ਚਾਰ ਚਾਰ, ਛੇ ਛੇ, ਹੋਰ ਸੁਣੋ ਤੁਸੀਂ, ਅਸੀਂ ਬਹੁਤ ਸਾਰੀਆਂ ਐਸੀਆਂ ਸੀਟਾਂ ਜਿੱਥੇ ਅਸੀਂ ਕਿਤੇ ਚਾਰ ਨਾਲ ਹਾਰੇ ਹਾਂ, ਕਿਤੇ ਸੱਤ ਨਾਲ ਹਾਰੇ। ਕੀ ਗੱਲ, ਮੈਨੂੰ ਧੱਕਾ ਕਰਨਾ ਨਹੀਂ ਸੀ ਆਉਂਦਾ? ਅਸੀਂ ਕਾਗਜ਼ ਤਾਂ ਕੀ ਫਾੜਨੇ, ਅਸੀਂ ਤੇ ਪੰਜ ਚਾਰ ਵੋਟਾਂ ਦੇ ਉੱਤੇ ਵੀ ਪ੍ਰਸ਼ਾਸਨ ਨੂੰ ਕਿਸੇ ਕਿਸਮ ਦਾ ਦਬਾਅ ਨਹੀਂ ਪਾਇਆ ਕਿ ਕੋਈ ਗੱਲ ਨਹੀਂ, ਅਸੀਂ ਅਪੀਲ 'ਚ ਚਲੇ ਜਾਵਾਂਗੇ, ਅਸੀਂ ਹਾਸਲ ਕਰ ਲਾਂਗੇ ਜੇ ਸਾਡਾ ਹੱਕ ਬਣਦਾ ਹੋਊ। ਅਸੀਂ ਤਾਂ ਉੱਥੇ ਦਬਾਅ ਨਹੀਂ ਪਾਇਆ। ਤੁਸੀਂ ਸੋਚੋ ਕਿਹੜੇ ਦਬਾਅ ਦੀਆਂ ਗੱਲਾਂ ਕਰਦੇ ਨੇ, ਸਿਰਫ ਡਰਾਮੇਬਾਜ਼ੀ ਹੈ।
ਮੈਮ, ਬਸਪਾ ਵੱਲੋਂ ਆਖਿਆ ਜਾ ਰਿਹਾ ਕਿ ਨੂਰਮਹਿਲ ਜਿਹੜਾ ਰਿਜ਼ਲਟ ਨਾਲ ਦੀ ਨਾਲ ਦਿੱਤਾ ਗਿਆ, ਲੇਕਿਨ ਇਹ ਕਾਂਗਰਸ ਆਪਣੇ ਹਲਕਾ ਨਕੋਦਰ ਦੇ ਵਿੱਚ ਇੰਨੀ ਦੇਰੀ ਕਿਉਂ ਲਾਈ?
ਇਹ ਪ੍ਰਸ਼ਾਸਨ ਨੂੰ ਪੁੱਛਣ ਵਾਲੀਆਂ ਗੱਲਾਂ ਨੇ। ਪ੍ਰਸ਼ਾਸਨ ਨੂੰ ਪੁੱਛੋ ਕਿ ਰਿਜ਼ਲਟ ਦੇ ਵਿੱਚ ਦੇਰੀ ਕਿਉਂ ਹੋਈ।
ਪਰ ਨਾਂ ਤਾਂ ਮੈਡਮ ਜੀ ਤੁਹਾਡਾ ਲਾ ਰਹੇ, ਕਹਿੰਦੇ ਮੈਡਮ ਨੇ ਕਰਵਾਇਆ।
ਚਲੋ, ਉਹ ਤਾਂ ਹੁਣ ਲੱਗਣਾ ਹੀ ਹੁੰਦਾ, ਹਲਕੇ ਦੇ ਲੀਡਰ ਦਾ ਨਾਂ ਲੋਕ ਲਾਉਂਦੇ ਹੁੰਦੇ ਆ। ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਨੂੰ ਆਪਣੀ ਜ਼ਮੀਰ ਦਾ ਪਤਾ ਕਿ ਮੈਂ ਸਾਫ਼ ਸੁਥਰੇ ਢੰਗ ਨਾਲ ਜਿਹੜੀ ਬਿਲਕੁਲ ਟਰਾਂਸਪੇਰੈਂਟ ਇਲੈਕਸ਼ਨ ਕਰਵਾਈ ਆ ਔਰ ਇਹ 2027 ਨੂੰ ਦੇਖਦੇ ਹੋਏ ਕਰਵਾਈ ਆ ਕਿ ਅਸੀਂ ਕਿਤੇ ਵੀ ਦਖਲਅੰਦਾਜ਼ੀ ਨਹੀਂ ਕਰਨੀ, ਅਸੀਂ ਸ਼ੀਸ਼ਾ ਦੇਖਣਾ ਕਿ ਸਾਡੇ ਕੋਲ ਕੀ ਆ ਔਰ ਅੱਗੋਂ ਅਸੀਂ ਕਿਵੇਂ ਚੱਲਣਾ।
ਇਹਨਾਂ ਇਲੈਕਸ਼ਨਾਂ ਤੋਂ ਬਾਅਦ ਹੁਣ
ਮੈਮ, ਬਲਾਕ ਸੰਮਤੀ ਰਹੀਮਪੁਰ ਦਾ ਜਿਹੜਾ ਕੈਂਡੀਡੇਟ ਸੀ ਪ੍ਰਭਜੋਤ ਸਿੰਘ ਸੰਘਾ, ਉਹਨੂੰ ਵੀ ਰਾਤ ਨੂੰ 1 ਵਜੇ ਸਰਟੀਫਿਕੇਟ ਦਿੱਤਾ ਗਿਆ।
ਦੇਖੋ, ਇਹ ਅੰਦਰਲੀਆਂ ਚੀਜ਼ਾਂ ਨੇ ਕਿ ਕੈਂਡੀਡੇਟ ਸੈਟੀਸਫਾਈਡ ਹੁੰਦੇ ਆ ਕਿ ਨਹੀਂ ਹੁੰਦੇ। ਉਹਦੇ ਵਿੱਚ ਮੈਨੂੰ ਦੱਸੋ ਤੁਸੀਂ ਵੀ ਕਿਸੇ ਲੀਡਰ ਦਾ ਕੀ ਰੌਲਾ? ਜਿੱਥੇ ਜੇ ਕੈਂਡੀਡੇਟ ਸੈਟੀਸਫਾਈਡ ਨਹੀਂ ਹੋਇਆ ਜਾਂ ਕੈਂਡੀਡੇਟ ਨੂੰ ਸੈਟੀਸਫਾਈਡ ਕਰਾਉਣਾ ਉਹ ਪ੍ਰਸ਼ਾਸਨ ਦਾ ਫਰਜ਼ ਬਣਦਾ। ਉਹਦੇ ਵਿੱਚ ਲੀਡਰ ਦਾ ਕੀ ਰੌਲਾ, ਮੈਨੂੰ ਸਮਝਾਓ ਤੁਸੀਂ।
ਸਵਾਲ ਤਾਂ ਇਹ ਹੈ ਜੀ, ਦੋ ਵਾਰੀ ਉਹਦੀ ਕਾਊਂਟਿੰਗ ਹੋਈ ਆ, ਕਾਊਂਟਿੰਗ ਤੋਂ ਬਾਅਦ ਵੀ ਰਿਜ਼ਲਟ ਉਹਦੇ ਹੱਥ ਵਿੱਚ ਜਾਂਦਾ ਹੈ ਤੇ ਫਿਰ ਜੇ ਉਹ 1 ਵਜੇ ਤੱਕ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ, ਉਹਦੇ ਵਿੱਚ ਫਿਰ ਜ਼ਿੰਮੇਵਾਰ ਕੌਣ ਹੈ?
ਉਹਨਾਂ ਕੋਈ ਫਰਕ ਨਹੀਂ ਪੈਂਦਾ ਜੀ। ਤੁਸੀਂ ਪ੍ਰਸ਼ਾਸਨ ਨੂੰ ਕੰਮ ਹੀ ਨਹੀਂ ਕਰਨ ਦਿਓਗੇ। ਜੇ ਤਾਂ ਪ੍ਰਸ਼ਾਸਨ ਤੁਹਾਡੇ ਖਿਲਾਫ ਜਾ ਰਿਹਾ ਤੇ ਤੁਸੀਂ ਧਰਨੇ ਲਾਓ। ਜੇ ਰੀਕਾਊਂਟਿੰਗ ਕਰਵਾਉਣ ਦਾ ਹੱਕ ਸਾਰਿਆਂ ਦੇ ਕੋਲ ਹੈਗਾ, ਉਹ 'ਚ ਕੀ ਦਿੱਕਤ ਹੈ? ਇਹ ਵੀ ਕਰਵਾਉਣ, ਜਿਹਦੀ ਮਰਜ਼ੀ ਕਰਵਾਉਣ, ਉਹ 'ਚ ਕੋਈ ਫਰਕ ਪੈਂਦਾ? ਜਿਹੜਾ ਮਰਜ਼ੀ ਕਰਵਾ ਸਕਦਾ, ਉਹ 'ਚ ਕੀ, ਉਹ 'ਚ ਇਹ ਤਾਂ ਕੋਈ ਸਵਾਲ ਹੀ ਨਹੀਂ ਹੈਗਾ ਨਾ। ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਜਿਹੜੇ ਬਿਨਾਂ ਵਜ੍ਹਾ ਮਾਹੌਲ ਨੂੰ ਖਰਾਬ ਕਰਦੇ ਨੇ। ਇੰਨਾ ਸਾਜ਼ਗਾਰ ਮਾਹੌਲ ਰਿਹਾ ਪੂਰੀ ਇਲੈਕਸ਼ਨ ਦੇ ਵਿੱਚ, ਕਿਤੇ ਕੋਈ ਊਚ ਨੀਚ ਨਹੀਂ ਹੋਈ। ਹੁਣ ਰਿਜ਼ਲਟ ਨੂੰ ਲੈ ਕੇ ਬੇਬੁਨਿਆਦ ਚੀਜ਼ਾਂ ਦੇ ਉੱਤੇ ਧਰਨੇ, ਬੇਬੁਨਿਆਦ ਚੀਜ਼ਾਂ ਦੇ ਉੱਤੇ ਔਰ ਮਾੜੇ ਗੰਦੇ ਕਮੈਂਟ ਆਪਣੇ ਹਲਕੇ ਦੇ ਐਮਐਲਏ ਵਾਸਤੇ, ਇੱਕ ਲੇਡੀ ਐਮਐਲਏ ਵਾਸਤੇ, ਜਿਹੜੀ ਝੱਲੀ ਨਹੀਂ ਜਾਂਦੀ ਇਹਨਾਂ ਦੇ ਕੋਲੋਂ, ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਇਹਨਾਂ ਕੋਲੋਂ। ਇੱਕ ਸਧਾਰਨ ਘਰ ਦੀ ਜਿਹੜੀ ਔਰਤ ਆ, ਉਹ ਐਮਐਲਏ ਬਣ ਕੇ ਇੱਕ ਪੂਰੇ ਮੁਕਾਬਲੇ 'ਚ ਇਹਨਾਂ ਦੇ ਸਾਹਮਣੇ ਖੜੀ ਆ। ਔਰ ਇਹ ਸਾਡੇ ਸਧਾਰਨ ਵਰਕਰ, ਜਿਹੜੇ ਆਮ ਆਦਮੀ ਪਾਰਟੀ ਦੇ ਸਧਾਰਨ ਵਰਕਰਾਂ ਨੇ ਜਿਹੜੀਆਂ ਇਲੈਕਸ਼ਨਾਂ ਲੜੀਆਂ ਆ, ਜਿਨ੍ਹਾਂ ਨੂੰ ਕੋਈ ਬਹੁਤ ਵੱਡਾ ਜਾਤੀ ਤੌਰ ਤੇ ਉਹਨਾਂ ਦੇ ਕੋਲ ਕੋਈ ਤਜਰਬਾ ਨਹੀਂ ਸੀਗਾ, ਉਹਨਾਂ ਨੂੰ ਲੜਾਉਣ ਦਾ ਮਤਲਬ ਸਾਡੇ ਜਿੰਨੇ ਕੈਂਡੀਡੇਟ ਜਿੱਤੇ ਨੇ ਜਾਂ ਜਿੰਨੇ ਮੁਕਾਬਲੇ ਦੇ ਵਿੱਚ ਨੇ, ਬਿਲਕੁਲ ਸਧਾਰਨ ਨੇ, ਪਹਿਲੀ ਪਹਿਲੀ ਵਾਰ ਇਲੈਕਸ਼ਨ ਲੜਨ ਵਾਲੇ ਲੋਕ ਨੇ। ਸਿਰਫ ਇੱਕ ਸਾਡੇ ਦਰਸ਼ਨ ਸਿੰਘ ਟਾਹਲੀ ਨੇ ਰਿਪੀਟ ਕੀਤੀ ਹੈ ਜਿਹੜੀ ਜ਼ਿਲ੍ਹਾ ਪ੍ਰੀਸ਼ਦ, ਅਦਰਵਾਈਜ਼ ਸਾਡੇ ਸਾਰੇ ਆਤਮਾ ਸਿੰਘ ਜੀ ਨੂਰਪੁਰ ਤੇ ਹੋਰ ਸਾਰੇ ਜ਼ਿਲ੍ਹਾ ਪ੍ਰੀਸ਼ਦ ਪਹਿਲੀ ਵਾਰੀ ਲੜੀ ਆ, ਦੂਸਰਿਆਂ ਨੇ ਵੀ ਪਹਿਲੀ ਵਾਰੀ ਲੜੀ ਆ। ਸੰਮਤੀਆਂ ਵਾਲੇ ਟੋਟਲ ਸਾਡੇ ਕੈਂਡੀਡੇਟ ਜਿਹੜੇ ਨੇ ਉਹ ਪਹਿਲੀ ਵਾਰੀ ਲੜਨ ਵਾਲੇ ਆ। ਅਸੀਂ ਨਵੇਂ ਮੁੰਡੇ ਕੁੜੀਆਂ ਨੂੰ ਮੌਕੇ ਦਿੱਤੇ, ਇਹਨਾਂ ਨੇ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਆ ਯੂਥ ਨੂੰ ਅੱਗੇ ਲੈ ਕੇ ਆਉਣ ਵਾਸਤੇ। ਮੈਂ ਦਾਅਵਾ ਕੀਤਾ ਸੀ ਕਿ ਯੂਥ ਅੱਗੇ ਆਏਗਾ, ਯੂਥ ਸੰਮਤੀਆਂ ਜਿੱਤੂਗਾ। ਜਿਵੇਂ ਅਸੀਂ ਸਰਪੰਚ ਬਣਾਏ ਆ, 35% ਸਰਪੰਚ ਸਾਡੇ ਜਿਹੜੇ ਉਹ ਯੂਥ ਦੇ ਵਿੱਚੋਂ ਬਣੇ ਸੀ। ਸੰਮਤੀਆਂ ਦੇ ਵਿੱਚ ਇਹਨਾਂ ਨੇ ਇਕੱਠੇ ਹੋ ਕੇ ਯੂਥ ਦਾ ਰਾਹ ਰੋਕਿਆ। ਇਹ ਨਹੀਂ ਚਾਹੁੰਦੇ ਕਿ ਕੋਈ ਤਾਜ਼ਾ ਤਰੀਨ, ਕੋਈ ਚੰਗਾ ਇਨਸਾਨ, ਕੋਈ ਚੰਗਾ ਯੂਥ ਜਿਹੜਾ ਉਹ ਅੱਗੇ ਆ ਕੇ ਪੰਜਾਬ ਦੀ ਨੁਹਾਰ ਬਦਲੇ। ਤੁਸੀਂ ਇਹਨਾਂ ਦੇ ਨਾਪਾਕ ਤੁਸੀਂ ਇਰਾਦੇ ਦੇਖੋ ਇਹਨਾਂ ਦੇ ਕੀ ਨੇ। ਜਿਹੜੇ ਸਾਡੇ ਅਨਮੈਰਿਡ ਮੁੰਡੇ ਕੁੜੀਆਂ ਨੇ ਇਲੈਕਸ਼ਨ ਲੜੀ, ਜਿਹਦੇ ਖਿਲਾਫ ਇਹ ਸੱਤ ਸੱਤਾਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਹਰਾਇਆ। ਇਹ ਚਾਹੁੰਦੇ ਕੀ ਨੇ ਨਾ, ਦੇਖੋ ਤਾਂ ਸਹੀ ਤੁਸੀਂ, ਜਾ ਕਿੱਧਰ ਨੂੰ ਰਹੀ ਹੈ ਇੱਥੇ ਨਕੋਦਰ ਦੀ ਸਿਆਸਤ। ਕਿਹੜਾ ਮਤਲਬ ਕਾਂਗਰਸ ਦੀ ਕਿਹੜੀ ਆਈਡੀਓਲੋਜੀ ਆ, ਅਕਾਲੀ ਦਲ ਦੀ ਕਿਹੜੀ ਆਈਡੀਓਲੋਜੀ ਆ, ਆ ਬਾਗੀ ਅਕਾਲੀ ਦਲ ਦੀ ਪੰਥਕ ਕਹਾਉਣ ਵਾਲਿਆਂ ਦੀ ਕਿਹੜੀ ਆਈਡੀਓਲੋਜੀ ਆ, ਕਿਹੜੀ ਆਈਡੀਓਲੋਜੀ ਤੇ ਇਲੈਕਸ਼ਨ ਲੜੀ ਗਈ ਨਕੋਦਰ ਦੀ? ਸਮਝ ਤਾਂ ਪਵੇ ਨਾ। ਸਵਾਲ ਕਰੋ ਇਹਨਾਂ ਨੂੰ ਤੁਸੀਂ, ਇਹ ਸੱਤ ਜਣੇ ਇਕੱਠੇ ਹੋਏ ਤਾਂ ਹੋਏ ਕਿਵੇਂ?
ਸਮਝੌਤਾ ਤੇ ਇਹਨਾਂ ਨਾਲ ਪਹਿਲਾਂ ਵੀ ਹੋਇਆ ਜੀ ਕਾਂਗਰਸ ਨਾਲ ਬੀਐਸਪੀ ਦਾ।
ਹੁੰਦੇ ਰਹਿੰਦੇ ਨੇ, ਹਮੇਸ਼ਾ ਹੁੰਦੇ ਰਹਿੰਦੇ। ਆਹ ਤਾਂ ਪਹਿਲੀ ਵਾਰੀ ਹੋਇਆ ਨਾ, ਬੀਐਸਪੀ ਦਾ ਸਮਝੌਤਾ ਕਦੀ ਅਕਾਲੀ ਦਲ ਨਾਲ ਹੋ ਗਿਆ, ਕਦੀ ਕਾਂਗਰਸ ਦੇ ਨਾਲ ਹੋ ਗਿਆ, ਇਹ ਸਦਾ ਹੀ ਚੱਲਦਾ ਆਇਆ। ਆਹ ਜਿਹੜਾ ਸਮਝੌਤਾ ਪਹਿਲੀ ਵਾਰ ਤੁਹਾਡੇ ਸਾਹਮਣੇ ਆਇਆ।
ਕਿ ਇਹਨਾਂ ਦੀ ਮੇਜਰ ਲੀਡਰਸ਼ਿਪ ਦੀ ਮਰਜ਼ੀ ਤੋਂ ਬਗੈਰ ਇਹ ਸਮਝੌਤਾ ਕੀਤਾ ਗਿਆ ਆਪਸ ਵਿੱਚ ਗਠਬੰਧਨ।
ਉਹ ਬੰਦਾ ਸਿਆਸੀ ਹੈ ਹੀ ਨਹੀਂ ਜਿਹਨੇ ਕਾਂਗਰਸ ਪਾਰਟੀ ਦਾ। ਤੁਸੀਂ ਦੇਖੋ, ਵਜੂਦ ਦਾਅ ਤੇ ਲਾ ਲਿਆ ਪਾਰਟੀਆਂ ਨੇ ਆਪਣਾ, ਵਜੂਦ ਦਾਅ ਤੇ ਲਾਇਆ ਕਾਂਗਰਸ ਨੇ ਆਪਣਾ, ਵਜੂਦ ਦਾਅ ਤੇ ਲਾਇਆ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਨੇ ਆਪਣਾ। ਇਹਨਾਂ ਨਾਲ ਸਮਝੌਤਾ ਕਰਕੇ 15 ਸਾਲ ਰਾਜ ਕੀਤਾ ਸੀ ਉਸ ਬੰਦੇ ਨੇ। ਖੁੱਲ੍ਹ ਕੇ ਸਾਰੇ ਹਲਕੇ ਦੇ ਵਿੱਚ ਉਹਨੂੰ ਆਪਣੇ ਕੈਂਡੀਡੇਟ ਦੇਣੇ ਚਾਹੀਦੇ ਸੀ, ਕਿਉਂ ਨਹੀਂ ਦਿੱਤੇ? ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਹਜੇ ਵੀ ਉਹ 20-30 ਵੋਟਾਂ ਵੱਧ ਲੈ ਕੇ ਗਿਆ। ਸ਼੍ਰੋਮਣੀ ਅਕਾਲੀ ਦਲ ਨੂੰ 6100 ਸਮਥਿੰਗ ਵੋਟ ਪਈ ਹੈ, 6100 ਬਾਦਲ ਦਲ ਨੂੰ ਪਈ 6123 ਵੋਟਾਂ, ਗੁਰਪ੍ਰਤਾਪ ਨੂੰ ਪਈਆਂ 5154 ਵੋਟਾਂ, ਜਿਹੜੀਆਂ ਉਹਨੇ ਬੇਨਾਮੀ ਔਰ ਬਿਨਾਂ ਕੋਈ ਹੋਰ ਕੈਂਡੀਡੇਟ ਖੜੇ ਇਹ ਜਿਹੜੀਆਂ ਵੋਟਾਂ ਉਹਨੂੰ ਪਈਆਂ, ਉਹਦੇ ਨਾਲ ਕੋਈ ਕੈਂਡੀਡੇਟ ਨਹੀਂ ਸੀ ਖੜਾ। ਜਿਵੇਂ ਮੈਂ ਤੁਹਾਨੂੰ ਲਿਸਟ ਇਸ਼ੂ ਕੀਤੀ ਸੀ ਕਿ 14 ਵਾਰਡ ਸਾਡੇ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੇ ਖਿਲਾਫ ਕੈਂਡੀਡੇਟ ਨਹੀਂ ਖੜੇ ਕੀਤੇ। ਇਹਨਾਂ ਸਾਰੀਆਂ ਪਾਰਟੀਆਂ ਨੇ ਆਪਣੇ ਵਜੂਦ ਦੇ ਨਾਲ ਖੇਡਿਆ। ਇੰਨੀ ਨਫ਼ਰਤ, ਇੰਨੀ ਮਤਲਬ ਚਾਹਨਾ ਜਿਹੜੀ ਹੈਗੀ ਆ ਕਿ ਵੀ ਆਮ ਆਦਮੀ ਪਾਰਟੀ ਨੂੰ ਲਾਂਭੇ ਕਿਵੇਂ ਕਰਨਾ, ਇਹ ਦਿਨ ਰਾਤ ਕੰਮ ਕਰਨ ਵਾਲੀ ਐਮਐਲਏ ਨੂੰ ਲਾਂਭੇ ਕਿਵੇਂ ਕਰਨਾ।
ਦੱਸੋ, ਦੋਨੇ 'ਚ ਕੀ ਹਾਲਾਤ ਇੱਦਾਂ ਦੇ ਹੋਏ? ਕਿਉਂਕਿ ਉੱਥੇ ਤਾਂ ਅਕਾਲੀ ਦਲ ਵੀ ਖੜਾ, ਕਾਂਗਰਸ ਵੀ ਖੜੇ ਤੇ ਵਾਰਸ ਪੰਜਾਬ ਵਾਲੇ ਜਿਹੜੇ ਤੁਸੀਂ ਗੱਲ ਕਰਦੇ ਉਹ ਵੀ ਖੜੇ।
ਨਹੀਂ, ਮੈਂ ਤੁਹਾਨੂੰ ਦੋਨੇ ਦੀ ਗੱਲ ਕਰ ਰਹੀ ਹਾਂ। ਦੇਖੋ ਤਾਂ ਸਹੀ, ਤੁਸੀਂ ਧਿਆਨ ਤਾਂ ਦਿਓ।
ਉੱਥੇ ਤਾਂ ਸਮਝੌਤਾ ਹੈ ਹੀ ਨਹੀਂ ਜਿਹਨਾਂ ਦਾ, ਉੱਥੇ ਬਾਹਰਲੀਆਂ ਪਾਰਟੀਆਂ ਦੇ
ਉਹ ਇਹ ਸਮਝੌਤੇ ਅੰਦਰ ਖਾਤੇ ਕੀਤੇ ਇਹਨਾਂ ਨੇ। ਜੇ ਦੋਨੇ ਦੇ ਵਿੱਚ ਸਮਝੌਤੇ ਨਹੀਂ ਸੀ ਤੇ ਆ ਸ਼ੰਕਰ, ਰਸੂਲਪੁਰ, ਖਾਨਪੁਰ, ਢੱਡਾ, ਇਹ ਸਾਰੇ ਨੂਰਪੁਰ, ਗੰਧਰਾ, ਐਰਾ ਵਗੈਰਾ ਦੂਜਿਆਂ ਨੇ ਜਿਹੜੀਆਂ ਪਾਰਟੀਆਂ ਉਹਨਾਂ ਨੇ ਕੈਂਡੀਡੇਟ ਕਿਉਂ ਨਹੀਂ ਦਿੱਤੇ? ਦੇਖੋ ਕਿੰਨੇ ਆ ਦੋਨੇ ਦੇ ਪਿੰਡ ਨੇ ਨਾ, ਹੇਰਾ ਹੋ ਗਿਆ, ਆਦੀ ਹੋ ਗਿਆ, ਨੂਰਪੁਰ ਹੋ ਗਿਆ, ਗੰਧਰਾ ਹੋ ਗਿਆ, ਆਲੋਵਾਲ ਹੋ ਗਿਆ, ਸ਼ੰਕਰ, ਰਸੂਲਪੁਰ, ਖਾਨਪੁਰ, ਕਿੱਧਰ ਦੇ ਪਿੰਡ ਨੇ? ਇਹਨਾਂ ਨੇ ਕੈਂਡੀਡੇਟ ਹੀ ਨਹੀਂ ਦਿੱਤੇ ਆਪਣੇ ਦੂਸਰਿਆਂ ਦੇ ਖਿਲਾਫ।
ਸਾਰੇ ਮੈਂਬਰ ਇਹਨਾਂ ਦੇ ਕੈਂਡੀਡੇਟ।
ਕਿਵੇਂ?
ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਕਾਲੀ ਦਲ ਦਾ ਵੀ ਆ ਜੀ।
ਸਿਰਫ ਨਾਮ ਦੇ ਸੀ। ਅਸੀਂ ਸ਼ਰੇਆਮ ਪਿੰਡਾਂ ਦੇ ਵਿੱਚ ਮੈਸੇਜ ਲੱਗੇ ਆ, ਸ਼ਰੇਆਮ ਸਾਨੂੰ ਪਿੰਡਾਂ ਦੇ ਵਿੱਚੋਂ ਸੁਨੇਹੇ ਆਏ ਆ ਕਿ ਇਹਨਾਂ ਨੇ ਵੋਟ ਕਾਂਗਰਸ ਨੂੰ ਪਾਉਣ ਨੂੰ ਕਿਹਾ। ਇਹ ਸਮਝੌਤੇ ਸੀ। ਤੁਸੀਂ ਅਕਾਲੀ ਦਲ, ਤੁਸੀਂ ਮਹਿਜ਼ ਜਿਹੜੀ ਆ ਅਕਾਲੀ ਦਲ ਕਿੰਨੀ ਵੋਟ ਦੇ ਉੱਤੇ ਸਿਮਟ ਗਈ ਆ? ਮੇਰੇ ਖਿਆਲ 12,000 ਵੋਟ ਤੇ ਰਹਿ ਗਈ, ਦੋਨੇ ਰਲ ਕੇ, ਬਾਗੀ ਵੀ ਤੇ ਸ਼੍ਰੋਮਣੀ ਅਕਾਲੀ ਦਲ ਵੀ। ਉਹੀ ਗੱਲ ਮੈਂ ਵਾਰ-ਵਾਰ ਕਹਿੰਦੀ, ਇਹਨਾਂ ਨੇ ਆਪਣੇ ਵਜੂਦ ਦੀ ਪਰਵਾਹ ਨਹੀਂ ਕੀਤੀ, ਇਹਨਾਂ ਨੇ ਪਾਰਟੀਆਂ ਦੀ ਸਾਖ ਦੀ ਪਰਵਾਹ ਨਹੀਂ ਕੀਤੀ, ਇਹਨਾਂ ਨੇ ਆਪੋ ਆਪਣੀ ਆਈਡੀਓਲੋਜੀ ਦੀ ਪਰਵਾਹ ਨਹੀਂ ਕੀਤੀ, ਇਹਨਾਂ ਨੇ ਪੰਥ ਦੀ ਪਰਵਾਹ ਨਹੀਂ ਕੀਤੀ, ਇਹਨਾਂ ਨੇ ਆਪਣੇ ਸਿਧਾਂਤਾਂ ਦੀ ਪਰਵਾਹ ਕੀਤੇ ਬਿਨਾਂ ਇਹ ਸਮਝੌਤਾ ਕਰਕੇ ਹਰਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਜਿਸ ਦੋਨੇ ਦੀ ਤੁਸੀਂ ਗੱਲ ਕਰਦੇ ਆ, ਉਸ ਦੋਨੇ ਦੇ ਵਿੱਚੋਂ ਅਸੀਂ ਆ ਜਿਹੜਾ ਸਾਡਾ ਸਾਰਾ ਨਕੋਦਰ ਬਲਾਕ ਆ, ਇਹਦੇ ਵਿੱਚ 16,475 ਵੋਟਾਂ ਲੈ ਕੇ ਅਸੀਂ ਕਾਂਗਰਸ ਨੂੰ 5-6 ਹਜ਼ਾਰ ਵੋਟ ਨਾਲ ਪਛਾੜਿਆ। 11,654 ਵੋਟਾਂ ਪਈਆਂ।
ਕਾਂਗਰਸ ਨੂੰ 11,654 ਵੋਟਾਂ ਪਈਆਂ ਸਾਡੇ ਮੁਕਾਬਲੇ। ਅਸੀਂ ਤਾਂ ਜੇਤੂ ਹਾਂ, ਅਸੀਂ ਤਾਂ ਬਿਲਕੁਲ ਬਾਂਹ ਕੱਢ ਕੇ ਜੇਤੂ ਹਾਂ ਅਸੀਂ। ਅਸੀਂ ਹਾਰਦੇ ਨਹੀਂ ਹੈ ਦੋਨੇ ਦੇ ਵਿੱਚੋਂ, ਦੋਨੇ 'ਚ ਕੋਈ ਮਾੜਾ ਹਾਲ ਨਹੀਂ ਹੈ, ਦੋਨੇ 'ਚ ਬਹੁਤ ਵਧੀਆ ਹਾਲ ਆ। ਮੈਂ ਸਾਰੇ ਦੋਨਾ ਵਾਸੀਆਂ ਦਾ, ਸਾਰੇ ਹਲਕੇ ਦੇ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ ਕਿ ਤੁਸੀਂ ਇਸ ਹਨੇਰੀ ਦੇ ਵਿੱਚ ਵੀ ਮੈਨੂੰ ਜਿਹੜਾ ਸਪੋਰਟ ਕੀਤਾ। ਆ ਸ਼੍ਰੋਮਣੀ ਅਕਾਲੀ ਬਸਪਾ ਨੂੰ ਕਿੰਨੀ ਵੋਟ ਪਈ ਆ ਨਕੋਦਰ ਬਲਾਕ ਦੇ ਵਿੱਚ? 2629। ਕਾਂਗਰਸ ਨੂੰ ਕਿੰਨੀ ਪਈ ਆ? 11,654। ਦੋਨੇ ਰਲ ਕੇ ਵੀ ਸਾਡੇ ਮੁਕਾਬਲੇ 'ਚ ਨਹੀਂ ਆਏ। ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਪਈ ਆ? 2624। ਬਾਗੀਆਂ ਨੂੰ ਕਿੰਨੀ ਪਈ ਆ? 4647 ਵੋਟਾਂ। ਮੈਂ ਕਹਿੰਦੀ ਦੋ ਤਿੰਨ ਜਣੇ, ਚਾਰ ਪਾਰਟੀਆਂ ਰਲ ਕੇ ਸਾਡੇ ਮੁਕਾਬਲੇ 'ਚ ਨਹੀਂ ਹੈਗੀਆਂ। ਅਸੀਂ ਕਿੱਦਾਂ ਮੰਨ ਲਈਏ ਕਿ ਸਾਡਾ ਦੋਨੇ 'ਚ ਹਾਲ ਮਾੜਾ ਹੋਇਆ? ਕੌਣ ਕਹਿੰਦਾ ਦੋਨੇ 'ਚ ਸਾਡਾ ਹਾਲ ਮਾੜਾ ਹੋਇਆ? ਸਿਰਫ ਜਿੱਤ ਜਿਹੜੀ ਆ ਨਾ, ਉਹ ਤੁਹਾਡੀ ਕਾਰਜਕਾਰੀ ਤੈਅ ਨਹੀਂ ਕਰਦੀ ਸੰਮਤੀਆਂ ਦੀਆਂ, ਇਹਦੇ ਵਿੱਚ ਤੁਹਾਡੀ ਕਾਰਜਕਾਰੀ ਤੈਅ ਕਰਦੀ ਆ ਤੁਹਾਡਾ ਵੋਟ ਸ਼ੇਅਰ, ਕਿਉਂਕਿ ਕੱਲ੍ਹ ਨੂੰ 27 ਦੇ ਵਿੱਚ ਇਹਨਾਂ ਸਭ ਨੇ ਆਪੋ ਆਪਣੀਆਂ ਲੜਾਈਆਂ ਲੜਨੀਆਂ ਤੇ ਅੱਜ ਦਾ ਜਿਹੜਾ ਸਿਨੈਰੀਓ ਆ, ਇਹ ਸਦਾ ਨਹੀਂ ਚੱਲਣਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਸ ਤਬਾਹਕੁਨ ਜਿਹੜਾ ਇਹਨਾਂ ਨੇ ਆਪਣੇ ਆਪ ਨੂੰ ਦਾਅ ਤੇ ਲਾ ਕੇ ਸਾਰਿਆਂ ਨੂੰ ਕੀਤਾ, ਇਹਦੇ ਨਤੀਜੇ ਵੀ ਭੁਗਤਣੇ ਪੈਣਗੇ।
27 ਦੇ ਵਿੱਚ ਕੋਈ ਆਮ ਆਦਮੀ ਪਾਰਟੀ ਵੀ ਕਿਸੇ ਨਾਲ ਗਠਬੰਧਨ ਕਰੇਗੀ?
ਇਹ ਪਾਰਟੀ ਦਾ ਫੈਸਲਾ, ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ, ਮੈਂ ਇਹਦੇ ਬਾਰੇ ਕੋਈ
ਮੈਡਮ ਜੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ, ਪਰ ਇਸ ਵਾਰ ਇੰਨੀ ਮਤਲਬ ਡਿਲੇ, ਨਤੀਜੇ ਆਉਣ 'ਚ ਇੰਨਾ ਡਿਲੇ, ਪ੍ਰਸ਼ਾਸਨ ਨੂੰ ਤੁਸੀਂ ਫੇਲ ਮੰਨਦੇ ਹੋ? ਤੁਸੀਂ ਕਹਿੰਦੇ ਕਿ ਪ੍ਰਸ਼ਾਸਨ ਆਪਣਾ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਿਆ ਜਾਂ ਉਹਨਾਂ ਦੀਆਂ ਗਲਤੀਆਂ ਹੋ ਸਕਦੀਆਂ, ਤੁਸੀਂ ਉਹਨਾਂ ਦੀ ਗਲਤੀ ਮੰਨਦੇ ਹੋ ਜਾਂ ਕਿੱਦਾਂ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਹੈ ਨਾ, ਇਹਦੀਆਂ ਵੋਟਾਂ ਇੱਕ ਦੂਜੇ ਬਲਾਕ ਦੇ ਵਿੱਚ ਚਲੀਆਂ ਜਾਂਦੀਆਂ। ਉਹ ਇੱਕ ਕਾਰਨ ਬਣਦਾ ਆ ਕਿ ਨਕੋਦਰ ਪ੍ਰਸ਼ਾਸਨ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੀਆਂ ਸੀਟਾਂ ਹੁੰਦਾ, ਉਹਨਾਂ ਦਾ ਰਿਜ਼ਲਟ ਡਿਕਲੇਅਰ ਨਹੀਂ ਕਰ ਸਕਦਾ। ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਦੇ ਰਿਜ਼ਲਟ ਜਿਹੜੇ ਉਹ ਜਲੰਧਰ ADC ਜੀ ਨੇ ਡਿਕਲੇਅਰ ਕਰਨੇ ਹੁੰਦੇ ਆ। ਜਿਵੇਂ ਹੁਣ ਤੁਸੀਂ ਸਾਡਾ ਬਲਾਕ ਨੂਰਮਹਿਲ ਲਾ ਲਓ, ਨੂਰਮਹਿਲ ਦੇ ਸਾਡੇ ਬਲਾਕ ਤੇ ਜਿਹੜੀਆਂ ਕੁਛ ਪਿੰਡ ਆ, ਉਹ ਫਿਲੌਰ ਹਲਕੇ ਦੇ ਵਿੱਚ ਚਲੇ ਜਾਂਦੇ ਆ। ਕੁਛ ਸਾਡੇ ਨਕੋਦਰ ਦਾ ਜਿਹੜਾ ਕੰਦੋਲਾ ਜ਼ੋਨ ਆ, ਉਹਦੀਆਂ ਕੁਛ ਵੋਟਾਂ ਨਕੋਦਰ ਦੇ ਪਿੰਡ 8-9 ਆ ਜਾਂਦੇ। ਇਹ ਜਿਹੜਾ ਇਹਨੂੰ ਤੁਸੀਂ ਫੇਲਰ ਨਹੀਂ ਕਹਿ ਸਕਦੇ। ਇਹ ਇੱਕ ਕਿਉਂਕਿ ਤੁਸੀਂ ਕੰਬਾਈਨ ਰਿਜ਼ਲਟ ਜਿਹੜਾ ਉਹ ਸਾਰੇ ਹਲਕਿਆਂ ਦੇ ਵਿੱਚੋਂ ਜਦੋਂ ਆਉਂਦਾ ਹੈ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦਾ ਰਿਜ਼ਲਟ ਡਿਕਲੇਅਰ ਹੁੰਦਾ। ਇਹਨੂੰ ਪ੍ਰਸ਼ਾਸਨ ਦੀ ਫੇਲਰ ਨਹੀਂ, ਇਹ ਤਕਨੀਕੀ ਕੰਮ ਹੈ ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟਾਂ ਦੇ ਵਿੱਚ ਦੇਰੀ ਹੁੰਦੀ ਹੈ।
ਲਿੱਤਰਾਂ ਜ਼ੋਨ ਨੰਬਰ 7 ਦੇ ਉਮੀਦਵਾਰ ਜਿਹੜੇ ਸੀ ਪੁਸ਼ਪਾ ਰਾਣੀ ਹੋਣੀਂ, ਉਹਨਾਂ ਆਖਿਆ ਕਿ ਜਦੋਂ ਇਹ ਜਿਹੜੀ VOTING ਹੋਈ ਹੈ, ਰਿਜ਼ਲਟ ਵੀ ਆ ਗਿਆ, ਉਸ ਤੋਂ ਬਾਅਦ ਸਾਨੂੰ ਆਖਿਆ ਗਿਆ ਕਿ 5:30 ਵਜੇ ਤੁਸੀਂ ਆਪਣਾ ਸਰਟੀਫਿਕੇਟ ਲੈ ਜਾਓ, ਲੇਕਿਨ ਜਦੋਂ ਅਸੀਂ ਪਹੁੰਚੇ ਤਾਂ ਉਹਨਾਂ ਵੱਲੋਂ ਆਖਿਆ ਗਿਆ ਕਿ ਹਾਰਿਆਂ ਨੂੰ ਜਿਹੜਾ ਸਰਟੀਫਿਕੇਟ ਦੇ ਦਿੱਤਾ ਗਿਆ। ਇਹਦੇ ਬਾਰੇ ਕੀ ਕਹਿਣਾ?
ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰੋ, ਇਹ ਤਕਨੀਕੀ ਜਿਹੜੀ ਗੱਲਾਂ ਹੈਗੀਆਂ ਉਹ ਦੱਸਣਗੇ ਕਿ ਉਹ ਕਿਵੇਂ ਹੋਇਆ, ਕਿਉਂਕਿ ਸਾਨੂੰ ਤਾਂ ਇੱਕ ਲਿਸਟ ਰਿਸੀਵ ਹੋਈ ਆ ਜਿੱਤੇ ਹੋਏ ਕੈਂਡੀਡੇਟਾਂ ਦੀ, ਜਿਹਦੇ ਵਿੱਚ ਉਹਨਾਂ ਦੇ ਕਾਊਂਟਿੰਗ ਜਿਹੜੀ ਆ, ਉਹਨਾਂ ਦੀ ਵੋਟ ਕਾਊਂਟਿੰਗ ਲਿਖੀ ਹੋਈ ਆ। ਅਸੀਂ ਤਾਂ ਉਸ ਬੇਸ ਤੇ ਗੱਲ ਕਰਾਂਗੇ। ਉਸ ਬੇਸ ਦੇ ਉੱਤੇ ਲਿੱਤਰਾਂ ਜ਼ੋਨ ਜਿਹੜਾ ਉਹ ਆਮ ਆਦਮੀ ਪਾਰਟੀ ਜਿੱਤ ਚੁੱਕੀ ਸੀ 100 ਕੁਛ ਵੋਟਾਂ ਦੇ ਉੱਤੇ। ਜਿਹੜਾ ਉਹ ਕਹਿ ਰਹੇ ਆ, ਉਹ ਕੋਈ ਗੱਲ ਹੋਰ ਕਹਿ ਰਹੇ ਆ। ਕੋਈ ਗੱਲ ਨਹੀਂ, ਅਸੀਂ ਵੀ ਸੰਘਰਸ਼ ਕਰ ਰਹੇ ਹਾਂ, ਉਹ ਵੀ ਸੰਘਰਸ਼ ਕਰਨਗੇ, ਅਸੀਂ ਵੀ ਅਪੀਲ ਦੇ ਵਿੱਚ ਜਾਵਾਂਗੇ, ਉਹ ਵੀ ਅਪੀਲ ਦੇ ਵਿੱਚ ਚਲੇ ਜਾਣਗੇ ਤੇ ਇਹ ਚੀਜ਼ਾਂ ਜਿਹੜੀਆਂ ਉਹ ਤੈਅ ਹੋ ਜਾਣਗੀਆਂ।
ਮੈਡਮ, ਇਹ ਸਾਰੇ ਦੇ ਸਾਰੇ ਜਿੰਨੇ ਵੀ ਗੱਲਾਂ ਹੋ ਰਹੀਆਂ ਹੈਗੀਆਂ, ਉਹਦੇ ਪਿੱਛੇ ਕਿਤੇ ਨਾ ਕਿਤੇ ਨਕੋਦਰ ਦੇ ਵਿੱਚ ਹੀ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈਗਾ?
ਉਹ ਤਾਂ ਬਹੁਤ ਸਾਰੀਆਂ ਗੱਲਾਂ ਆਪਾਂ ਇਸ ਸੰਬੰਧ ਵਿੱਚ ਕਰ ਲਈਆਂ ਨਾ ਕਿ ਵੀ ਉਹਨਾਂ ਨੂੰ ਇੱਕ ਹਊਆ ਬਣ ਗਿਆ, ਇੱਕ ਖੌਫ ਬਣ ਗਿਆ ਆਮ ਆਦਮੀ ਪਾਰਟੀ। ਇੰਦਰਜੀਤ ਕੌਰ ਮਾਨ ਜਿਹੜੀ ਆ ਉਹਨਾਂ ਨੂੰ ਦਿਨ ਰਾਤ ਡਰਾ ਰਹੀ ਆ, ਸੁਪਨਿਆਂ ਦੇ ਵਿੱਚ ਵੀ, ਜਿਉਂਦਿਆਂ ਜਾਗਦਿਆਂ ਨੂੰ ਵੀ ਤੇ ਸੁੱਤਿਆਂ ਨੂੰ ਵੀ, ਕਿ ਆਉਣ ਵਾਲਾ ਭਵਿੱਖ ਉਹਨਾਂ ਦਾ ਸਭ ਦਾ ਖਤਰੇ ਦੇ ਵਿੱਚ ਆ। ਇਸ ਕਰਕੇ ਜਿਹੜਾ ਇਹ ਇਹੋ ਜਿਹਾ ਸਿਨੈਰੀਓ ਤਿਆਰ ਕੀਤਾ ਗਿਆ।
ਲਾਸਟ ਸਵਾਲ ਹੈ ਮੇਰਾ ਇੱਕ, 2026 ਦੇ ਵਿੱਚ ਨਗਰ ਕੌਂਸਲ ਦੀ ਜਿਹੜੀ ਇਲੈਕਸ਼ਨ ਆ ਰਹੀ, ਕਿ ਵੱਖ-ਵੱਖ ਪਾਰਟੀਆਂ ਅਲੱਗ ਇਕੱਲੇ ਇਕੱਲੇ ਲੜਨਗੇ ਜਾਂ ਹੁਣ ਵੀ ਫਿਰ ਵੀ ਇਹ ਸਮਝੌਤਾ
ਸਮਝੌਤੇ ਦੇ।
ਮੈਂ ਤਾਂ ਆਲਰੇਡੀ ਤੁਹਾਨੂੰ ਕਹਿ ਦਿੱਤਾ ਕਿ ਇਹ ਲੋਕ ਹੁਣ ਇਦਾਂ ਹੀ ਲੜਨਗੇ, ਕਿਉਂਕਿ ਇਹਨਾਂ ਦੇ ਵੱਸ ਦੀ ਗੱਲ ਹੀ ਨਹੀਂ। ਇਹ ਬਿਲਗੇ ਦੇ ਵਿੱਚ ਵੀ ਐਂ ਲੜੇ ਸੀ। ਆਪਾਂ ਬਿਲਗੇ ਨਗਰ ਪੰਚਾਇਤ ਦੀ ਇਲੈਕਸ਼ਨ ਹੋਈ ਆ, ਉੱਥੇ ਸਾਰੀਆਂ ਪਾਰਟੀਆਂ ਸੀ, ਸਾਂਝੇ ਪੋਸਟਰ ਇਹਨਾਂ ਨੇ ਜਾਰੀ ਕੀਤੇ ਸੀ ਸਾਰੀਆਂ ਪਾਰਟੀਆਂ ਨੇ, ਸਾਰੀਆਂ ਮਤਲਬ ਸਾਰੀਆਂ ਜਿੰਨੀਆਂ ਹੁਣ ਨੇ, ਇੰਨੀਆਂ ਹੀ ਪਾਰਟੀਆਂ ਨੇ ਉੱਥੇ ਸਾਂਝੇ ਪੋਸਟਰ ਜਾਰੀ ਕੀਤੇ ਸੀ, ਸਾਂਝੇ ਲੀਡਰਾਂ ਦੀਆਂ ਫੋਟੋ ਲੱਗੀਆਂ ਸੀ, ਉੱਥੇ ਵੀ ਇਦਾਂ ਹੀ ਲੜੇ ਸੀ ਔਰ ਮੈਨੂੰ ਪੂਰੀ ਉਮੀਦ ਹੈ ਕਿ ਨਕੋਦਰ ਦੇ ਵਿੱਚ ਵੀ ਇਦਾਂ ਹੀ ਲੜਨਗੇ ਔਰ ਆਪਾਂ ਤਿਆਰ ਹਾਂ।
ਇੱਕ ਸ਼ੰਕਰ ਦਾ ਪੋਸਟਰ ਸੀਗਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਲੜ ਰਹੇ, ਉਹਦੇ ਉੱਪਰ ਸਿਰਫ ਸਮਝੌਤਾ ਜ਼ਰੂਰ ਲਿਖਿਆ ਸੀਗਾ, ਪਰ ਜਿਹੜੇ ਫੋਟੋਆਂ ਜਿੰਨੀਆਂ ਵੀ ਲਾਈਆਂ ਸੀ ਉਹਦੇ ਵਿੱਚ ਬਸਪਾ ਦੇ ਸੁਪਰੀਮੋ ਲੀਡਰ ਕਿਸੇ ਦੀ ਵੀ ਫੋਟੋ ਹੈ ਨਹੀਂ ਸੀ, ਸਿਰਫ ਉਹਨਾਂ ਨੇ ਆਪਣੇ ਕਾਂਗਰਸ ਦੇ ਲੀਡਰ ਦੀ ਫੋਟੋ ਲਾ ਕੇ ਜਿਹੜੀ ਲੋਕਾਂ ਨੂੰ ਜਨਤਕ ਕੀਤੀ।
ਇਹ ਤਾਂ ਸਮਝਣਾ ਚਾਹੀਦਾ ਨਾ ਫਿਰ ਬੀਐਸਪੀ ਨੂੰ ਕਿ ਸਾਨੂੰ ਰੱਖਦੇ ਕਿੱਥੇ ਨੇ ਇਹ, ਸਾਨੂੰ ਇੱਜ਼ਤ ਕਿੰਨੀ ਦਿੰਦੇ ਆ, ਸਤਿਕਾਰ ਕਿੰਨਾ ਦਿੰਦੇ ਆ, ਕਿ ਟੂਲ ਬਣੇ ਰਹਿਣਾ ਹਮੇਸ਼ਾ। ਬੀਐਸਪੀ ਨੂੰ ਹਮੇਸ਼ਾ ਟੂਲ ਦੀ ਤਰ੍ਹਾਂ ਵਰਤਦਾ, ਕਦੀ ਕਾਂਗਰਸ, ਕਦੀ ਵੀ ਆਪਣਾ ਅਕਾਲੀ ਦਲ।
ਸਮਝੌਤੇ ਨੂੰ ਤੁਸੀਂ ਉੱਦਾਂ ਦੇਖਦੇ ਆ ਜਾਂ ਇਹਨਾਂ ਦੇ ਕੋਈ ਗਠਬੰਧਨ ਜਾਂ ਕੋਈ ਲੈਣ ਦੇਣ ਕਰਦੇ?
ਮੈਂ ਇਹਦੇ ਬਾਰੇ ਕੋਈ ਟੀਕਾ ਟਿੱਪਣੀ ਨਹੀਂ ਕਰਨੀ, ਇਹ ਉਹਨਾਂ ਦੇ ਪਰਸਨਲ ਮਸਲੇ ਆ, ਪਰ ਇਹ ਜਿਹੜਾ ਗਠਬੰਧਨ ਕੀਤਾ ਹੈ ਇਹ ਜ਼ਰੂਰ ਆਮ ਆਦਮੀ ਪਾਰਟੀ ਦੇ ਖਿਲਾਫ ਸਭ ਨੇ ਇਕੱਠੇ ਹੋ ਕੇ ਕੀਤਾ।
ਮੈਡਮ, ਇੱਕ ਤੁਸੀਂ ਸਵਾਲ ਕੀਤਾ ਸੀ, ਉਹਨੇ ਜਵਾਬ ਦਿੱਤਾ ਕਿ ਨਕੋਦਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਕੌਣ ਲੋਕ ਨੇ ਜਿਹੜਾ ਖਰਾਬ ਕਰਦੇ?
ਇਹ ਦੇਖੋ, ਜਦੋਂ ਤੁਸੀਂ ਇੱਕ ਟੱਬਰ ਦੇ ਵਿੱਚ ਵੀ ਇੰਨੀ ਜਿਹੜੀ ਆ ਨਾ, ਇੰਨੀਆਂ ਪਾਰਟੀਆਂ ਰਲ ਕੇ ਇੱਕ ਟੱਬਰ ਦੇ ਵਿੱਚ ਵੀ ਤੁਸੀਂ ਇੱਕ ਪਰਿਵਾਰ ਦੇ ਵਿੱਚ ਇੰਨੇ ਸਾਰੇ ਵੱਖ-ਵੱਖ ਤਰ੍ਹਾਂ ਦੇ ਜੀ ਇਕੱਠੇ ਕਰ ਦੋਗੇ ਤੇ ਉਹਨਾਂ ਦਾ ਵੀ ਝਗੜਾ ਹੋਣਾ। ਇਹ ਇਹਨਾਂ ਦੇ ਆਪਸੀ ਹਜੇ ਹੋਰ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਆਉਣਗੇ। ਇਹ ਇੰਨਿਆਂ ਦਾ ਰਲ ਕੇ ਕਦੀ ਰਾਜਨੀਤੀ ਨਾ ਚੱਲੀ ਆ ਨਾ ਚੱਲਣੀ ਆ, ਕਿਉਂਕਿ ਹਰ ਪਾਰਟੀ ਦੇ ਆਪਣੇ ਜਿਹੜੇ ਨਾ ਸਵਾਰਥ ਹੁੰਦੇ ਆ, ਹਰ ਪਾਰਟੀ ਦੇ ਆਪਣੀ ਆਈਡੀਓਲੋਜੀ ਹੁੰਦੀ ਆ, ਹਰ ਪਾਰਟੀ ਦੇ ਆਪਣੇ ਨਿਯਮ ਹੁੰਦੇ ਆ, ਸਿਧਾਂਤ ਹੁੰਦੇ ਆ, ਉਹਦੇ ਮੁਤਾਬਕ ਹੀ ਚੱਲਣਾ ਹੁੰਦਾ। ਇਹ ਸਿਧਾਂਤਾਂ ਦਾ ਟਕਰਾਅ ਜਿਹੜਾ ਹਜੇ ਆਉਣ ਵਾਲੇ ਦਿਨਾਂ 'ਚ ਹੋਰ ਪਏਗਾ।
ਬਹੁਤ ਬਹੁਤ
ਧੰਨਵਾਦ ਜੀ।